ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਵਾ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਤੁਸੀਂ ਪੋਹ ਦੇ ਮਹੀਨੇ ਵਿੱਚ ਛੱਤ ਉੱਤੇ ਇੱਕ ਚੀਜ਼ ਪਾਉਣੀ ਹੈ। ਉਸ ਚੀਜ਼ ਨੂੰ ਪਾਉਣ ਦੇ ਨਾਲ ਤੁਹਾਡੇ ਘਰ ਵਿੱਚੋਂ ਲੜਾਈ ਝਗੜਾ, ਕਲੇਸ਼, ਰੋਗ, ਗਰੀਬੀ ਸਭ ਖਤਮ ਹੋ ਜਾਵੇਗੀ, ਬੜੀ ਹੀ ਬਰਕਤ ਹੋਵੇਗੀ। ਇੱਕ ਤਰੀਕੇ ਨਾਲ ਇਹ ਸਮਝੋ ਵੀ ਘਰ ਵਿੱਚ ਸੋਨੇ ਦਾ ਮੀਂਹ ਪੈਣਾ ਸ਼ੁਰੂ ਹੋ ਜਾਵੇਗਾ। ਸੋ ਵੀਡੀਓ ਦੇ ਵਿੱਚ ਮੈਂ ਇੱਕ ਕਹਾਣੀ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ, ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਪੋਹ ਦਾ ਮਹੀਨਾ ਸ਼ੁਰੂ ਹੋ ਗਿਆ ਜੀ। ਪੋਹ ਦੇ ਮਹੀਨੇ ਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਵੀ ਸ਼ਹਾਦਤਾਂ ਦਾ ਮਹੀਨਾ ਇਹ ਮੰਨਿਆ ਜਾਂਦਾ ਹੈ। ਇਸ ਮਹੀਨੇ ਸਾਨੂੰ gurbani ਜਪਣ ਦੇ ਨਾਲ ਨਾਲ ਕੁਝ ਦਾਨ ਪੁੰਨ ਵੀ ਕਰਨੇ ਚਾਹੀਦੇ ਨੇ। ਉਹਨਾਂ ਵਿੱਚੋਂ ਹੀ ਅੱਜ ਇੱਕ ਅਜਿਹਾ ਦਾਨ ਪੁੰਨ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜਿਹਦੀ ਬਹੁਤ ਜ਼ਿਆਦਾ ਘਰ ਵਿੱਚ ਬਰਕਤ ਹੁੰਦੀ ਹੈ, ਜਿਹਦੇ ਨਾਲ ਤੇ ਬਹੁਤ ਜ਼ਿਆਦਾ ਫਲ ਮਿਲਦਾ ਜਿਸ ਦਾ। ਸੋ ਇੱਕ ਛੋਟੀ ਜਿਹੀ ਕਹਾਣੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਉਹਦੇ ਵਿੱਚ ਹੀ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਤੁਹਾਨੂੰ ਮਿਲ ਜਾਣਗੇ। ਇੱਕ ਪਿੰਡ ਦੇ ਵਿੱਚ ਇੱਕ ਨੌਜਵਾਨ ਮੁੰਡਾ ਰਹਿੰਦਾ ਸੀ। ਉਹ ਪੰਡਤ ਫੈਮਿਲੀ ਤੋਂ ਬਿਲੋਂਗ ਕਰਦਾ ਸੀ ਤੇ ਉਹਨੂੰ ਜਿਹੜੀਆਂ ਗਿਆਨ ਦੀਆਂ ਕਿਤਾਬਾਂ ਹੁੰਦੀਆਂ ਜਾਂ ਆਪਾਂ ਧਾਰਮਿਕ ਕਿਤਾਬਾਂ ਕਹਿ ਸਕਦੇ ਹਾਂ, ਉਹਨੂੰ ਪੜ੍ਹਨ ਦਾ ਬਹੁਤ ਸ਼ੌਂਕ ਹੁੰਦਾ ਸੀ। ਉਹ ਉਹਨਾਂ ਕਿਤਾਬਾਂ ਨੂੰ ਪੜ੍ਹਦਾ ਤੇ ਲੋਕਾਂ ਦੀ ਜੋ ਵੀ ਸੁ-, ਵੀ ਉਲਝਣ ਹੁੰਦੀ, ਜੋ ਵੀ ਮੁਸ਼ਕਲ ਹੁੰਦੀ, ਉਹਨੂੰ ਸੁਲਝਾਉਂਦਾ ਸੀ। ਹਰ ਇੱਕ ਨੂੰ ਇੱਕ ਸਹੀ ਰਸਤਾ ਦਿਖਾਉਂਦਾ, ਹਰ ਇੱਕ ਦੀ ਮੁਸ਼ਕਲ ਨੂੰ ਹੱਲ ਕਰਦਾ ਸੀ। ਪਿੰਡ ਵਿੱਚ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਤਾਂ ਸਭ ਉਹਦੇ ਕੋਲ ਆਉਂਦੇ ਆਪਣੀਆਂ ਮੁਸ਼ਕਲਾਂ ਦਾ ਹੱਲ ਕਰਾਉਣ ਲਈ। ਸੋ ਇਸੇ ਤਰ੍ਹਾਂ ਚੱਲਦਾ ਰਿਹਾ ਤੇ ਚੱਲਦੇ ਚੱਲਦੇ ਜਿਹੜਾ ਉਹ ਪਰਿਵਾਰ ਦੇ ਵਿੱਚੋਂ ਮਤਲਬ ਕਿ ਉਹ ਬ-, ਮੁੰਡੇ ਦੇ ਮਾਂ-ਬਾਪ ਸੀ, ਉਹਨਾਂ ਨੇ ਕਾਫੀ ਵਾਰ ਉਹਨੂੰ ਸਮਝਾਇਆ ਵੀ ਗੁਰੂ ਨਾਲ ਜੁੜਨਾ ਬਹੁਤ ਚੰਗੀ ਗੱਲ ਹੈ, ਧਾਰਮਿਕ ਕਿਤਾਬਾਂ ਪੜ੍ਹਨੀਆਂ ਬਹੁਤ ਚੰਗੀ ਗੱਲ ਹੈ, ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਨਾ ਬਹੁਤ ਹੀ ਜ਼ਿਆਦਾ ਚੰਗੀ ਗੱਲ ਹੈ, ਪਰ ਕਹਿੰਦੇ ਘਰ ਦੇ ਵਿੱਚ ਨਾ ਵੀ ਆਪਾਂ ਨੂੰ ਜ਼ਿੰਦਗੀ ਜਿਉਣ ਲਈ ਥੋੜ੍ਹੇ ਜਿਹੇ ਵੀ ਆਪਾਂ ਕਹਿ ਸਕਦੇ ਹਾਂ ਵੀ ਘਰ ਦੇ ਖਰਚੇ ਚਲਾਉਣ ਲਈ ਆਪਾਂ ਨੂੰ ਪੈਸੇ ਦੀ ਵੀ ਲੋੜ ਪੈਂਦੀ ਹੈ। ਸੋ ਤੈਨੂੰ ਇੱਧਰ ਵੀ ਇਹਨਾਂ ਚੀਜ਼ਾਂ ਵੱਲ ਵੀ ਜ਼ਰੂਰ ਧਿਆਨ ਦੇਣਾ ਚਾਹੀਦਾ। ਕਿਤੇ ਨਾ ਕਿਤੇ ਉਸਦੇ ਮਾਂ-ਬਾਪ ਜਿਹੜੇ ਸੀ ਉਹ ਫਿਕਰਮੰਦ ਸੀ, ਕਿਉਂਕਿ ਉਹਨਾਂ ਨੂੰ ਇਹ ਇਸ ਗੱਲ ਦਾ ਫਿਕਰ ਸੀ, ਚਿੰਤਾ ਸੀ ਵੀ ਅਗਰ ਇਸੇ ਤਰੀਕੇ ਨਾਲ ਉਹ ਲੋਕਾਂ ਦੀ ਭਲਾਈ ਕਰਦਾ ਰਿਹਾ ਤਾਂ ਫਿਰ ਇੱਕ ਦਿਨ ਵੀ ਖੁਦ ਦੀ ਆਪਦੀ ਰੋਟੀ ਤੋਂ ਵੀ ਉਹ ਬੈਠ ਜਾਊਗਾ। ਤਾਂ ਇਹ ਗੱਲ ਕਿਤੇ ਨਾ ਕਿਤੇ ਸੱਚ ਹੋਣੀ ਵੀ ਸ਼ੁਰੂ ਹੋ ਗਈ ਸੀ। ਤੇ ਪਰ ਉਹਨੇ ਹਮੇਸ਼ਾ ਸੁਣ ਲੈਂਦਾ ਸੀ ਤੇ ਆਪਣੇ ਮਾਂ-ਬਾਪ ਨੂੰ ਕਹਿੰਦਾ, ਹਾਂਜੀ, ਮੈਂ ਜ਼ਰੂਰ ਇਸ ਬਾਰੇ ਸੋਚੂੰਗਾ। ਪਰ ਉਹ ਫਿਰ ਉਸੇ ਤਰੀਕੇ ਨਾਲ ਲੋਕਾਂ ਦੀ ਭਲਾਈ ਕਰਦਾ ਰਹਿੰਦਾ, ਗਿਆਨ ਦੀਆਂ ਕਿਤਾਬਾਂ ਪੜ੍ਹਦਾ ਰਹਿੰਦਾ। ਉਹਨਾਂ ਦੇ ਨਾ ਦਰਵਾਜ਼ੇ ਦੇ ਮੂਹਰੇ ਇੱਕ ਦਰਖਤ ਹੁੰਦਾ ਸੀ ਪਿੱਪਲ ਦਾ, ਉਹਦੇ ਉੱਤੇ ਪੰਛੀ ਬੈਠਦੇ ਹੁੰਦੇ, ਤਾਂ ਉਹ ਉਹਨਾਂ ਪੰਛੀਆਂ ਵਾਸਤੇ ਛੱਤ ਦੇ ਉੱਤੇ ਚੌਲ ਜਿਹੜੇ ਹੁੰਦੇ ਆ ਉਹ ਪਾ ਦਿੰਦਾ ਸੀ। ਹੁਣ ਤੁਸੀਂ ਇਹ ਨਾ ਹੋ ਜਿਓ ਵੀ ਵੀਡੀਓ ਨੂੰ ਇੱਥੇ ਸਕਿੱਪ ਕਰਦੇ ਹੋ, ਕਿਉਂਕਿ ਇਸ ਦੇ ਅੱਗੇ ਜਾ ਕੇ ਆਪਾਂ ਹੋਰ ਵੀ ਚੀਜ਼ਾਂ ਦੇ ਬਾਰੇ ਸ਼ੇਅਰ ਕਰੂੰਗੀ ਤੁਹਾਡੇ ਨਾਲ।
ਸੋ ਚੌਲ ਪਾ ਦਿੰਦਾ ਸੀ, ਉਹ ਪੰਛੀ ਚੌਲ ਖਾਂਦੇ, ਆਪਣਾ ਪੇਟ ਭਰਦੇ ਤੇ ਉਸੇ ਦਰਖਤ ਦੇ ਉੱਤੇ ਬੈਠ ਜਾਂਦੇ। ਇਸ ਤਰੀਕੇ ਨਾਲ ਚੱਲਦਾ ਰਿਹਾ ਜੀ। ਚਲਦੇ ਚਲਦੇ ਉਹ ਦਿਨੋਂ ਦਿਨ ਉਹਦੀ ਜਿਹੜੀ ਗਿਆਨਤਾ ਹੈ ਉਹ ਵੱਧਦੀ ਗਈ ਤੇ ਉਹਦੀ ਗਰੀਬੀ ਵੀ ਨਾਲ ਨਾਲ ਵੱਧਦੀ ਗਈ, ਕਿਉਂਕਿ ਜਦੋਂ ਘਰ ਦੇ ਵਿੱਚ ਜ਼ਿਆਦਾ ਇਨਕਮ ਨਾ ਆ ਪਾਉਣੀ ਤੇ ਜੇ ਘਰ ਦੇ ਵਿੱਚੋਂ ਖਰਚਾ ਹੋ ਰਿਹਾ ਸੀ, ਠੀਕ ਹੈ, ਤੇ ਵੀ ਪਰ ਉਹ ਵੀ ਕੁਝ ਕਮਾਉਂਦਾ ਨਹੀਂ ਸੀ, ਪਿਤਾ ਹੀ ਉਹਦੇ ਮਾੜਾ ਮੋਟਾ ਕਮਾਉਂਦੇ ਸੀ, ਉਹਦੇ ਨਾਲ ਘਰ ਦਾ ਖਰਚਾ ਬੜੀ ਮੁਸ਼ਕਲ ਨਾਲ ਚੱਲ ਰਿਹਾ ਸੀ। ਕਰਦੇ ਕਰਦੇ ਉਹ ਦਿਨੋਂ ਦਿਨ ਗਰੀਬ ਹੁੰਦਾ ਗਿਆ ਤੇ ਜਿਹੜੇ ਲੋਕ ਉਹਦੇ ਕੋਲੇ ਮਦਦ ਲਈ ਆਉਂਦੇ ਸੀ, ਕੰਮ ਕਰਵਾਉਣ ਆਉਂਦੇ ਸੀ, ਉਹੀ ਲੋਕ ਉਹ ਤੋਂ ਪਾਸਾ ਵੱਟਣ ਲੱਗ ਗਏ ਸੀ। ਕਿਉਂਕਿ ਇਹ ਸੱਚਾਈ ਹੈ ਜੀ, ਜੇ ਆਪਾਂ ਆਪਣੇ ਕੋਲੇ ਪੈਸੇ ਆ ਨਾ ਤਾਂ ਫਿਰ ਆਪਾਂ ਨੂੰ ਅਗਲਾ ਹਰ ਇੱਕ ਅਹਿਮੀਅਤ ਦਿੰਦਾ। ਜੇ ਸਾਡੇ ਕੋਲ ਪੈਸੇ ਨਹੀਂ, ਫਿਰ ਆਪਾਂ ਜਿੰਨੀਆਂ ਮਰਜ਼ੀ ਸਿਆਣੀਆਂ ਗੱਲਾਂ ਕਰ ਲਈਏ ਤਾਂ ਫਿਰ ਲੋਕ ਸਾਨੂੰ ਇੰਨੀ ਅਹਿਮੀਅਤ ਨਹੀਂ ਦਿੰਦੇ, ਸਾਡੇ ਨਾਲ ਗੱਲ ਕਰਨਾ ਵੀ ਪਸੰਦ ਨਹੀਂ ਕਰਦੇ। ਚਲੋ ਇੱਕ ਦਿਨ ਇਦਾਂ ਦਾ ਆ ਗਿਆ ਕਿ ਉਹਨਾਂ ਦੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਗਏ। ਤਾਂ ਜਿਹੜੇ ਉਹ ਪੰਛੀ ਸੀ ਨਾ, ਉਹ ਹਮੇਸ਼ਾ ਜਦੋਂ ਦਰਖਤ ਥੱਲੇ ਬੈਠਾ ਗਿਆਨ ਦੀਆਂ ਕਿਤਾਬਾਂ ਪੜ੍ਹਦਾ ਹੁੰਦਾ ਤਾਂ ਉੱਤੇ ਬੈਠੇ ਉਹ ਕਹਾਣੀਆਂ ਸੁਣਦੇ ਹੁੰਦੇ। ਤਾਂ ਇਦਾਂ ਚੱਲਦੇ ਚੱਲਦੇ ਪੰਛੀਆਂ ਨੇ ਇੱਕ ਦਿਨ ਇੱਕ ਆਪਸ ਵਿੱਚ ਗੱਲ ਕਰੀ ਵੀ ਜੇ ਇਸੇ ਤਰੀਕੇ ਨਾਲ ਇਹ ਕੰਮ ਕਰਦਾ ਰਹੇਗਾ ਤਾਂ ਇਹਦੇ ਹਾਲਾਤ ਹੋਰ ਜ਼ਿਆਦਾ ਖਰਾਬ ਹੋ ਜਾਣਗੇ ਤੇ ਲੋਕ ਇਹਦਾ ਫਾਇਦਾ ਚੁੱਕਦੇ ਨੇ, ਆਉਂਦੇ ਨੇ, ਆਪਣਾ ਕੰਮ ਕਰਾ ਜਾਂਦੇ ਨੇ ਤੇ ਇਹ ਕਿਸੇ ਤੋਂ ਪੈਸਾ ਵੀ ਨਹੀਂ ਮੰਗਦਾ। ਇਸ ਤਰੀਕੇ ਨਾਲ ਤਾਂ ਇਹਦੇ ਜਿਹੜੇ ਹਾਲਾਤ ਨੇ ਆਉਣ ਵਾਲੇ ਟਾਈਮ 'ਚ ਬਿਲਕੁਲ ਖਰਾਬ ਹੋ ਜਾਣਗੇ ਤੇ ਇਹ ਪਾਗਲ ਵੀ ਹੋ ਸਕਦਾ। ਕਿਉਂਕਿ ਉਹ ਕਿਤੇ ਨਾ ਕਿਤੇ ਚਿੰਤਿਤ ਹੋਣਾ ਸ਼ੁਰੂ ਹੋ ਗਿਆ ਸੀ ਵੀ ਸਾਡੇ ਘਰ ਦੇ ਖਰਾਬ ਜਿਹੜੇ ਹਾਲਾਤ ਨੇ ਉਹ ਖਰਾਬ ਹੁੰਦੇ ਜਾ ਰਹੇ ਆ ਤੇ ਮੈਂ ਪੈਸੇ ਮੰਗਾਂ ਵੀ ਤਾਂ ਲੋਕਾਂ ਤੋਂ ਕਿਵੇਂ ਮੰਗਾਂ, ਕਿਉਂਕਿ ਉਹ ਜਿਹੜਾ ਨਾ ਆਪਾਂ ਕਹਿ ਸਕਦੇ ਹਾਂ ਵੀ ਇੱਕ ਬੰਦਾ ਜਿਹੜਾ ਦਿਲ ਦਾ ਸਾਫ਼ ਹੁੰਦਾ, ਨਰਮ ਹੁੰਦਾ, ਉਹ ਛੇਤੀ ਕਿਸੇ ਨੂੰ ਕਹਿੰਦਾ ਨਹੀਂ ਵੀ ਹਾਂਜੀ ਤੁਸੀਂ ਮੇਰੇ ਕੰਮ ਦੇ ਬਦਲੇ ਆਹ ਪੈਸਾ ਮੈਨੂੰ ਦਿਓ ਜਾਂ ਆਹ ਚੀਜ਼ ਦਿਓ। ਤਾਂ ਚਲੋ ਏਦਾਂ ਚੱਲਦਾ ਰਿਹਾ। ਇੱਕ ਦਿਨ ਜਿਹੜੇ ਉਹ ਪੰਛੀ ਸੀ ਉਹਨਾਂ ਨੇ ਮਤਲਬ ਸੋਚਿਆ ਵੀ ਆਪਾਂ ਇਹਦੇ ਨਾਲ ਗੱਲ ਕਰੀਏ, ਇਹਨੂੰ ਸਮਝਾਈਏ। ਤਾਂ ਉਹਦੇ ਨਾਲ ਗੱਲ ਕਰੀ, ਉਹਨੂੰ ਪੁੱਛਿਆ, ਕਹਿੰਦੇ ਵੀ ਹਰ ਇੱਕ ਤੇਰੇ ਕੋਲੇ ਆਉਂਦਾ ਜਾਂਦਾ, ਹੁਣ ਤਾਂ ਚਲੋ ਘੱਟ ਆਉਂਦੇ ਨੇ, ਕਹਿੰਦੇ ਵੀ ਪਹਿਲਾਂ ਜਦੋਂ ਤੇਰੇ ਕੋਲੇ ਆਉਂਦੇ ਜਾਂਦੇ ਵੀ ਸੀ ਤੇ ਤੂੰ ਕਿਸੇ ਤੋਂ ਪੈਸਾ ਨਹੀਂ ਸੀ ਮੰਗਦਾ, ਹੁਣ ਵੀ ਜਿਹੜੇ ਤੇਰੇ ਕੋਲੇ ਮਾੜਾ ਮੋਟਾ ਆਪਦੀ ਕੰਮ ਲਈ ਆਉਂਦੇ ਆ, ਆਪਦੀ ਕਿਸੇ ਉਲਝਣ ਲਈ ਆਉਂਦੇ ਆ, ਤਾਂ ਤੂੰ ਉਹਨਾਂ ਤੋਂ ਪੈਸੇ ਜ਼ਰੂਰ ਲਿਆ ਕਰ, ਕਿਉਂਕਿ ਇਹ ਤੈਨੂੰ ਜ਼ਰੂਰਤ ਹੈ, ਤੇਰੇ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੀ ਤੈਨੂੰ ਲੋੜ ਪੈਣੀ ਆ। ਤਾਂ ਉਹਨੇ ਵੀ ਉਹਨਾਂ ਨੂੰ ਵੀ ਇਹੀ ਗੱਲ ਕਹੀ ਪੰਛੀਆਂ ਨੂੰ, ਕਹਿੰਦਾ ਮੈਂ ਕਿਸ ਤਰੀਕੇ ਨਾਲ ਉਹਨਾਂ ਤੋਂ ਪੈਸਾ ਮੰਗਾਂ। ਤਾਂ ਪੰਛੀਆਂ ਨੇ ਸੋਚਿਆ ਵੀ ਇਹਨੂੰ ਆਪਾਂ ਇੱਕ ਸਲਾਹ ਦਿੰਨੇ ਆ। ਤਾਂ ਉਹਨਾਂ ਨੇ ਉਹਨੂੰ ਕਿਹਾ, ਕਹਿੰਦੇ ਤੂੰ ਏਦਾਂ ਕਰ, ਇਸ ਰਾਜ ਦੇ ਨਾ ਇੱਕ ਰਾਜਾ ਆਪਣੇ ਇੱਧਰ ਤੇ ਉਹਦੇ ਕੋਲੇ ਜਾ ਤੇ ਕਹਿੰਦੇ ਉਹਨੂੰ ਜਾ ਕੇ ਕਹਿ ਵੀ ਮੈਂ ਤੁਹਾਡਾ ਕੋਈ ਵੀ ਕੰਮ ਜਿਹੜਾ ਹੱਲ ਕਰ ਸਕਦਾ ਤੇ ਉਹਦੇ ਬਦਲੇ ਮੈਨੂੰ ਸੌ ਜਿਹੜੀਆਂ ਮੋਹਰਾਂ ਸੋਨੇ ਦੀਆਂ ਚਾਹੀਦੀਆਂ, ਮੇਰੀ ਹਰ ਰੋਜ਼ ਦੀ ਤਨਖਾਹ ਵੀ ਹਰ ਰੋਜ਼ ਮੈਨੂੰ ਸੌ ਮੋਹਰਾਂ ਚਾਹੀਦੀਆਂ ਸੋਨੇ ਦੀਆਂ। ਤਾਂ ਉਹਨੇ ਪਹਿਲਾਂ ਸੋਚਿਆ ਵੀ ਕਿਹਾ ਵੀ ਉਹਨਾਂ ਨੂੰ, ਕਹਿੰਦਾ ਵੀ ਉੱਥੇ ਤਾਂ ਬਹੁਤ ਵਿਦਵਾਨ ਲੋਕ ਹੁੰਦੇ ਨੇ, ਮੈਥੋਂ ਵੱਡੇ ਵੱਡੇ ਆਪਾਂ ਕਹਿ ਸਕਦੇ ਹਾਂ ਬਹੁਤ ਸੂਝਵਾਨ ਤੇ ਸਮਝਦਾਰ ਲੋਕ ਉੱਥੇ ਮੌਜੂਦ ਨੇ, ਤੇ ਰਾਜਾ ਮੈਨੂੰ ਕਿਉਂ ਰੱਖੂਗਾ, ਕਹਿੰਦਾ ਵੀ ਮੈਨੂੰ ਨਾਲੇ ਇੰਨੀ ਤਨਖਾਹ ਕਿਉਂ ਦਊਗਾ।
ਪਰ ਉਹਨਾਂ ਨੇ ਫਿਰ ਵੀ ਜ਼ੋਰ ਲਾ ਕੇ ਉਹਨੂੰ ਭੇਜਿਆ, ਕਹਿੰਦੇ ਨਹੀਂ ਤੂੰ ਜਾ। ਚਲੋ ਗਿਆ ਰਾਜੇ ਦੇ ਦਰਬਾਰ ਦੇ ਵਿੱਚ, ਰਾਜੇ ਨੂੰ ਜਾ ਕੇ ਉਹਨੇ ਕਿਹਾ, ਕਹਿੰਦਾ ਵੀ ਰਾਜਾ ਜੀ ਵੀ ਮੈਂ ਤੁਹਾਡਾ ਕੋਈ ਵੀ ਕੰਮ ਹੋਵੇ, ਕੋਈ ਵੀ ਮੁਸ਼ਕਿਲ ਹੋਵੇ ਤੁਹਾਡੀ ਮੈਂ ਹੱਲ ਕਰ ਸਕਦਾ, ਤੁਹਾਡਾ ਹਰ ਕੰਮ ਮੈਂ ਕਰ ਸਕਦਾ, ਪਰ ਸ਼ਰਤ ਮੇਰੀ ਇਹ ਆ ਵੀ ਮੈਨੂੰ ਹਰ ਰੋਜ਼ ਸੋਨੇ ਦੀਆਂ ਇੱਕ ਦਿਨ ਦੀਆਂ ਮੋਹਰਾਂ ਚਾਹੀਦੀਆਂ, ਵੀ ਹਰ ਰੋਜ਼ ਦੀ ਸੌ ਸੌ ਮੋਹਰ ਮੈਨੂੰ ਸੋਨੇ ਦੀ ਚਾਹੀਦੀ ਆ। ਤਾਂ ਰਾਜੇ ਨੇ ਸੋਚਿਆ ਵੀ ਮੇਰਾ ਜਿਹੜਾ ਮੰਤਰੀ ਆ, ਆਪਾਂ ਕਹਿੰਦੇ ਆਗੇ ਵੀ ਸਭ ਤੋਂ ਵੱਡਾ ਜਿਹੜਾ ਹੁੰਦਾ ਦਰਬਾਰ ਦੇ ਵਿੱਚ, ਵੀ ਉਹਦੀ ਤਨਖਾਹ ਵੀ ਇੰਨੀ ਨਹੀਂ ਆ, ਵੀ ਤੈਨੂੰ ਮੈਂ ਇੰਨੀ ਤਨਖਾਹ ਕਿਉਂ ਦਊਂਗਾ, ਤੇ ਜੇ ਮੈਂ ਮਨਾ ਕਰ ਦਿੰਦਾ। ਪਰ ਫਿਰ ਰਾਜੇ ਦੇ ਮਨ ਵਿੱਚ ਇਹ ਚੀਜ਼ ਸੀ ਵੀ ਅਗਰ ਇਹ ਮੈਨੂੰ ਆ ਕੇ ਕਹਿ ਰਿਹਾ ਤਾਂ ਮੈਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਵੀ ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੋਊਗੀ। ਉਹਨੇ ਆਪਣੇ ਮੰਤਰੀਆਂ ਨਾਲ ਸਲਾਹ ਕੀਤੀ ਤਾਂ ਮੰਤਰੀਆਂ ਨੇ ਵੀ ਇਹ ਗੱਲ ਕਹੀ, ਕਹਿੰਦੇ ਜੀ ਅਗਰ ਰਾਜੇ ਨੂੰ ਆ ਕੇ ਇਹ ਸਿੱਧਾ ਆਪ ਕਹਿ ਰਿਹਾ ਤਾਂ ਇਹਦਾ ਮਤਲਬ ਕੋਈ ਨਾ ਕੋਈ ਗੁਣ ਤਾਂ ਇਹਦੇ ਵਿੱਚ ਬਹੁਤ ਵੱਡਾ ਹੋਵੇਗਾ, ਕਿਉਂਕਿ ਕੋਈ ਵੀ ਬਿਨਾਂ ਗੱਲ ਤੋਂ ਸਿੱਧਾ ਰਾਜੇ ਦੇ ਮੂਹਰੇ ਆ ਕੇ ਇਹ ਚੀਜ਼ ਨਹੀਂ ਕਹੂਗਾ ਵੀ ਹਾਂਜੀ ਆਹ ਚੀਜ਼ ਮੈਂ ਕਰ ਸਕਦਾ, ਵੀ ਪੂਰੇ ਕੌਨਫੀਡੈਂਸ ਦੇ ਨਾਲ ਨਹੀਂ ਕਹਿ ਸਕੂਗਾ ਵੀ ਜਿਵੇਂ ਯਕੀਨ ਦੇ ਨਾਲ ਇਹ ਬੋਲ ਰਿਹਾ ਕਿ ਇਹਦੇ ਮੂੰਹ ਤੋਂ ਉਹ ਇੱਕ ਚੀਜ਼ ਝਲਕ ਰਹੀ ਆ। ਤਾਂ ਰਾਜੇ ਨੇ ਕਿਹਾ ਠੀਕ ਹੈ। ਤਾਂ ਮੰਤਰੀਆਂ ਨੇ ਕਿਹਾ, ਕਹਿੰਦੇ ਆਪਾਂ ਇਹਨੂੰ ਇੱਕ ਬਾਹਰ ਜਿਹੜਾ ਕਮਰਾ ਉਹ ਦੇ ਦਿੰਨੇ ਆ, ਇਹ ਉੱਥੇ ਆਊਗਾ, ਰੋਜ਼ ਬੈਠੂਗਾ ਤੇ ਆਪਾਂ ਇਹਨੂੰ ਦੇਖਦੇ ਆਂ ਵੀ ਜਦੋਂ ਕੋਈ ਲੋੜ ਪਈ ਤਾਂ ਆਪਾਂ ਇਹਤੋਂ ਕੰਮ ਕਰਾ ਕੇ ਦੇਖਾਂਗੇ, ਓਨਾ ਟਾਈਮ ਆਪਾਂ ਇਹਨੂੰ ਮੋਹਰਾਂ ਦਿੰਨੇ ਆ। ਤਾਂ ਚਲੋ ਜੀ ਇਦਾਂ ਚੱਲਦਾ ਰਿਹਾ। ਰਾਜੇ ਨੇ ਕਿਹਾ ਵੀ ਠੀਕ ਹੈ, ਤੂੰ ਸਵੇਰੇ ਆਉਣਾ ਤੇ ਸ਼ਾਮ ਨੂੰ ਜਾਇਆ ਕਰਨਾ। ਤਾਂ ਜੀ ਉਹ ਸਵੇਰੇ ਉੱਠਿਆ ਕਰਨਾ, ਉਹਨੇ ਗੁਰੂ ਦਾ ਨਾਮ ਲਿਆ ਕਰਨਾ, ਪੰਛੀਆਂ ਨੂੰ ਚੋਗਾ ਪਾਉਣਾ, ਚੌਲ ਉਹਨੇ ਹਰ ਰੋਜ਼ ਪਾਉਣੇ ਪੰਛੀਆਂ ਨੂੰ, ਤੇ ਚੌਲ ਪਾਉਣ ਤੋਂ ਬਾਅਦ ਉਹਨੇ ਫਿਰ ਆਪਣਾ ਆ ਕੇ ਉੱਥੇ ਕੰਮ ਤੇ ਬੈਠ ਜਾਣਾ ਤੇ ਸ਼ਾਮ ਨੂੰ ਚਲੇ ਜਾਣਾ। ਤੇ ਇੱਕ ਦਿਨ ਨਾ ਰਾਜੇ ਦੇ ਉੱਤੇ ਇੱਕ ਮੁਸ਼ਕਿਲ ਆਈ, ਰਾਜੇ ਨੂੰ ਇੱਕ ਚਿੱਠੀ ਆਈ ਦੂਸਰੇ ਰਾਜੇ ਦੀ। ਤਾਂ ਉਹਨੇ ਕਿਹਾ, ਕਹਿੰਦੇ ਵੀ ਮੈਂ ਇੱਕ ਤੁਹਾਨੂੰ ਪਹੇਲੀ ਭੇਜ ਰਿਹਾ, ਇਹ ਪਹੇਲੀ ਤੁਸੀਂ ਸੁਲਝਾਓ, ਜੇ ਤੁਸੀਂ ਇਹ ਪਹੇਲੀ ਪਹੇਲੀ ਸੁਲਝਾਤੀ, ਕਹਿੰਦਾ ਫਿਰ ਤਾਂ ਵੀ ਮੈਂ ਆਪਣੇ ਰਾਜ ਦਾ ਅੱਧਾ ਹਿੱਸਾ ਤੁਹਾਨੂੰ ਦਊਂਗਾ, ਨਹੀਂ ਤਾਂ ਕਹਿੰਦਾ ਵੀ ਤੁਹਾਡੇ ਉੱਤੇ ਹਮਲਾ ਅਸੀਂ ਕਰਾਂਗੇ ਤੇ ਤੁਹਾਡਾ ਸਾਰਾ ਰਾਜ ਪਾਟ ਜਿਹੜਾ ਉਹ ਸਾਡੇ ਅੰਡਰ ਆ ਜਾਊਗਾ। ਰਾਜੇ ਨੂੰ ਇਸ ਗੱਲ ਦੀ ਚਿੰਤਾ ਵੀ ਹੋਈ ਵੀ ਚੰਗੀ ਭਲੀ ਜ਼ਿੰਦਗੀ ਚੱਲ ਰਹੀ ਸੀ, ਹੁਣ ਇੱਕ ਮੁਸ਼ਕਿਲ ਖੜੀ ਹੋ ਗਈ ਆ। ਤਾਂ ਜਿਹੜੀ ਉਹ ਪਹੇਲੀ ਵਜੋਂ ਉਹ ਰਾਜੇ ਨੇ ਨਾ ਜਿਹੜੇ ਦੂਜੇ ਰਾਜੇ ਨੇ ਚਿੱਠੀਆਂ ਪਾਈ ਚਿੱਠੀ ਪਾਈ ਸੀ, ਉਹਨੇ ਤਿੰਨ ਮੂਰਤੀਆਂ ਭੇਜੀਆਂ ਸੀ। ਤਾਂ ਉਹ ਤਿੰਨ ਮੂਰਤੀਆਂ ਪੈਕ ਕਰਵਾ ਕੇ ਇੱਕ ਡੋਲੀ ਦੇ ਵਿੱਚ ਰੱਖ ਕੇ ਭੇਜੀਆਂ ਸੀ। ਤਾਂ ਰਾਜਾ ਉਹਨੂੰ ਦੇਖਦਾ ਰਿਹਾ, ਮੰਤਰੀ ਵੀ ਦੇਖਦੇ ਰਹੇ, ਸਮਝ ਨਾ ਆਵੇ ਵੀ ਉਹਨੇ ਇਹ ਪੁੱਛਿਆ ਸੀ ਵੀ ਤਿੰਨਾਂ ਮੂਰਤੀਆਂ ਦੇ ਵਿੱਚ ਫਰਕ ਦੱਸਣਾ, ਕੀ ਫਰਕ ਹੈ। ਪਰ ਪੰਗਾ ਇਸ ਗੱਲ ਦਾ ਪੈ ਰਿਹਾ ਸੀ ਕਿ ਰਾਜਾ ਦੇਖ ਰਿਹਾ ਸੀ ਉਹਨਾਂ ਦਾ ਰੰਗ ਵੀ ਇੱਕੋ ਸੀ, ਉਹਨਾਂ ਦੇ ਕੱਪੜੇ ਵੀ ਇੱਕੋ ਸੀ, ਉਹਨਾਂ ਦੀ ਹਰ ਇੱਕ ਚੀਜ਼ ਇੱਕੋ ਜਿਹੀ ਸੀ, ਤਾਂ ਪਰ ਇਹ ਨਹੀਂ ਸੀ ਪਤਾ ਚੱਲ ਰਿਹਾ ਵੀ ਇਹਨਾਂ ਦੇ ਵਿੱਚ ਫਰਕ ਕਿਸ ਚੀਜ਼ ਦਾ। ਉਹਨਾਂ ਨੇ ਸਾਰੀ ਰਾਤ ਲਗਾ ਦਿੱਤੀ ਰਾਜੇ ਨੇ, ਉਹਦੇ ਮੰਤਰੀਆਂ ਨੇ, ਉਹਨਾਂ ਨੂੰ ਫਰਕ ਹੀ ਨਹੀਂ ਸਮਝ ਆਇਆ ਵੀ ਇਹਨਾਂ ਦੇ ਵਿੱਚ ਫਰਕ ਕੀ ਹੈ। ਤਾਂ ਜਿਹੜੇ ਮੰਤਰੀ ਸੀ ਉਹਨਾਂ ਨੇ ਅਗਲੇ ਦਿਨ ਸਵੇਰੇ ਰਾਜੇ ਨੂੰ ਕਿਹਾ ਵੀ ਰਾਜਾ ਜੀ ਹੁਣ ਉਹ ਟਾਈਮ ਆ ਗਿਆ ਵੀ ਆਪਾਂ ਉਹ ਬੰਦੇ ਨੂੰ ਬੁਲਾਈਏ ਜਿਹੜਾ ਕਹਿੰਦਾ ਸੀ ਮੈਂ ਹਰ ਮੁਸ਼ਕਿਲ ਦਾ ਹੱਲ ਕਰ ਸਕਦਾ, ਤਾਂ ਵੀ ਹੁਣ ਪਰਖਣ ਦਾ ਟਾਈਮ ਆ ਗਿਆ ਉਹਨੂੰ।
ਤਾਂ ਰਾਜੇ ਨੇ ਕਿਹਾ ਠੀਕ ਹੈ। ਰਾਜੇ ਨੇ ਉਹਨੂੰ ਬੁਲਾਇਆ ਤਾਂ ਰਾਜੇ ਨੇ ਉਹਨੂੰ ਕਿਹਾ, ਕਹਿੰਦੇ ਵੀ ਤੂੰ ਹੁਣ ਇਸ ਮੁਸ਼ਕਿਲ ਦਾ ਹੱਲ ਕਰਨਾ ਹੈ, ਮੁਸ਼ਕਿਲ ਆਈ ਆ ਵੀ ਇਹਨਾਂ ਮੂਰਤੀਆਂ ਦੇ ਵਿੱਚ ਫਰਕ ਦੱਸਣਾ। ਜੇ ਤੂੰ ਫਰਕ ਨਾ ਦੱਸ ਸਕਿਆ ਤਾਂ ਉਹ ਰਾਜਾ ਤਾਂ ਹਮਲਾ ਕਰੇਗਾ ਹੀ ਕਰੇਗਾ ਆਪਣੇ ਉੱਤੇ, ਤਾਂ ਤੇਰਾ ਸਿਰ ਸਿਰ ਜਿਹੜਾ ਉਹ ਮੈਂ ਖੁਦ ਕਲਮ ਕਰੂੰਗਾ। ਤਾਂ ਚਲੋ ਜੀ, ਉਹਨੇ ਸੋਚਿਆ ਵੀ ਠੀਕ ਆ। ਕਹਿੰਦਾ ਵੀ ਤੁਸੀਂ ਏਦਾਂ ਕਰੋ, ਇਹ ਤਿੰਨੇ ਮੂਰਤੀਆਂ ਚੱਕ ਕੇ ਮੇਰੇ ਕਮਰੇ ਦੇ ਵਿੱਚ ਰਖਵਾ ਦਿਓ। ਤੇ ਉਸ ਤੋਂ ਬਾਅਦ ਉਹਨੇ ਕਿਹਾ ਵੀ ਮੈਂ ਇੱਕ ਘੰਟੇ ਲਈ ਘਰ ਜਾ ਰਿਹਾ। ਤੇ ਉਹ ਘੰਟੇ ਲਈ ਘਰ ਚਲਿਆ ਗਿਆ ਤਾਂ ਉੱਥੇ ਜਾ ਕੇ ਉਹਨੇ ਪੰਛੀਆਂ ਨੂੰ ਪੁੱਛਿਆ ਪੰਛੀਆਂ ਨੂੰ ਪੁੱਛਿਆ ਵੀ ਏਦਾਂ ਕਰਕੇ ਆ ਮੁਸ਼ਕਿਲ ਆ ਗਈ ਹੈ ਤੇ ਵੀ ਤੁਸੀਂ ਇਹਦਾ ਹੱਲ ਦੱਸੋ। ਤੇ ਉਹ ਇੱਕ ਉਹਨਾਂ ਵਿੱਚ ਇੱਕ ਮੋਰ ਸੀ, ਉਹ ਥੱਲੇ ਆਇਆ, ਉਹ ਕਹਿੰਦਾ ਆਹ ਖੰਭ ਲੈ ਜਾ ਮੇਰਾ, ਤੇ ਮੂਰਤੀ ਦੇ ਨਾ ਕਹਿੰਦਾ ਵੀ ਛੇਦ ਹੋਣਗੇ, ਆਪਾਂ ਕਹਿੰਦੇ ਨੇ ਵੀ ਜਿਵੇਂ ਗਲੀਆਂ ਹੋਣਗੀਆਂ, ਕਹਿੰਦੇ ਵੀ ਉਹਦੇ ਨਾ ਕੰਨ ਤੇ ਕੰਨ ਦੀ ਗਲੀ ਹੋਊ, ਉਹਦੇ ਵਿੱਚ ਤੂੰ ਇਹਨੂੰ ਪਾ ਕੇ ਦੇਖੀ, ਤੈਨੂੰ ਪਰਖ ਪਤਾ ਚੱਲ ਜੂਗਾ ਵੀ ਹਾਂ ਕੀ ਫਰਕ ਆ ਉਹਨਾਂ ਦੇ ਵਿੱਚ। ਚਲੋ ਉਹ ਉੱਥੋਂ ਖੰਭ ਲੈ ਕੇ ਆਪਣੇ ਕਮਰੇ ਦੇ ਵਿੱਚ ਆਇਆ, ਉਹਨੇ ਜਦੋਂ ਦੇਖਿਆ ਤਾਂ ਉਹਨੂੰ ਸਮਝ ਆ ਗਿਆ ਵੀ ਫਰਕ ਵੀ ਮੈਨੂੰ ਪਤਾ ਚੱਲ ਗਿਆ। ਉਹ ਰਾਜੇ ਦੇ ਦਰਬਾਰ ਦੇ ਵਿੱਚ ਗਿਆ, ਤਿੰਨੇ ਮੂਰਤੀਆਂ ਨਾਲ ਲੈ ਗਿਆ ਤੇ ਉੱਥੇ ਜਾ ਕੇ ਉਹਨੇ ਕਿਹਾ ਦੇਖੋ ਜੀ ਮੈਨੂੰ ਫਰਕ ਪਤਾ ਚੱਲ ਗਿਆ। ਉਹਨੇ ਮੋਰ ਦਾ ਖੰਭ ਇੱਕ ਮੂਰਤੀ ਦੇ ਕੰਨ ਵਿੱਚ ਪਾਇਆ ਤਾਂ ਉਸ ਮੂਰਤੀ ਦੇ ਇੱਕ ਕੰਨ ਵਿੱਚੋਂ ਪਾ ਕੇ ਉਹ ਦੂਜੀ ਸਾਈਡ ਉਹ ਨਿਕਲ ਗਿਆ ਪੰਖ। ਤਾਂ ਉਹਨੇ ਰਾਜੇ ਨੂੰ ਕਿਹਾ, ਕਹਿੰਦਾ ਦੇਖੋ ਜੀ ਇਸ ਮੂਰਤੀ ਦਾ ਮਤਲਬ ਇਹ ਆ ਵੀ ਜਿਹੜੇ ਲੋਕ ਇੱਕ ਕੰਨ ਰਾਹੀਂ ਸੁਣਦੇ ਆ, ਦੂਜੇ ਕੰਨ ਰਾਹੀਂ ਗੱਲ ਨੂੰ ਕੱਢ ਦਿੰਦੇ ਆ, ਪਰ ਇਹੋ ਜਿਹੇ ਬੰਦੇ ਜਾਂ ਇਹੋ ਜਿਹੇ ਲੋਕਾਂ ਨੂੰ ਤੁਸੀਂ ਕਦੇ ਵੀ ਜ਼ਿੰਮੇਵਾਰੀ ਦਾ ਕੰਮ ਨਹੀਂ ਦੇ ਸਕਦੇ, ਕਿਉਂਕਿ ਉਹ ਇੱਧਰ ਦੀ ਸੁਣਦੇ ਇੱਧਰ ਦੀ ਕੱਢ ਦਿੰਦੇ ਆ, ਉਹ ਕਿਸੇ ਗੱਲ ਨੂੰ ਸੀਰੀਅਸ ਨਹੀਂ ਲੈਂਦੇ। ਫਿਰ ਉਹਨੇ ਦੂਸਰੀ ਮੂਰਤੀ ਦੇ ਕੰਨ ਵਿੱਚੋਂ ਪਾਇਆ, ਜਦੋਂ ਦੂਸਰੀ ਮੂਰਤੀ ਦੇ ਕੰਨ ਵਿੱਚ ਪਾਇਆ ਤਾਂ ਉਹਦੇ ਮੂੰਹ ਵਿੱਚ ਦੀ ਨਿਕਲਿਆ ਉਹ ਖੰਭ, ਕੰਨ ਦੀ ਵਿੱਚ ਦੀ ਨਹੀਂ ਨਿਕਲਿਆ, ਮੂੰਹ ਵਿੱਚ ਦੀ ਖੰਭ ਨਿਕਲਿਆ। ਤਾਂ ਰਾਜਾ ਵੀ ਹੈਰਾਨ ਹੁਣ ਉੱਥੇ ਕਿ ਫਿਰ ਰਾਜੇ ਨੇ ਪੁੱਛਿਆ, ਕਹਿੰਦੇ ਇਹਦਾ ਕੀ ਮਤਲਬ ਆ? ਤਾਂ ਉਹਨੇ ਕਿਹਾ, ਕਹਿੰਦਾ ਰਾਜਾ ਜੀ ਇਹਦਾ ਮਤਲਬ ਆ ਵੀ ਕੁਝ ਲੋਕ ਗੱਲ ਨੂੰ ਜਦੋਂ ਸੁਣਦੇ ਆ ਉਸੇ ਟਾਈਮ ਉਹ ਉਸ ਚੀਜ਼ ਦਾ ਰਿਐਕਸ਼ਨ ਦਿੰਦੇ ਨੇ ਆਪਦਾ, ਉਸੇ ਉਸੇ ਟਾਈਮ ਆਪਣਾ ਪੁਆਇੰਟ ਆਫ ਵਿਊ ਦਿੰਦੇ ਨੇ, ਆਪਦੀ ਗੱਲ ਉਸੇ ਟਾਈਮ ਰੱਖ ਦਿੰਦੇ ਨੇ ਤੇ ਉੱਥੋਂ ਚਲੇ ਜਾਂਦੇ ਨੇ। ਠੀਕ ਹੈ, ਵੀ ਇਹਦਾ ਫਿਰ ਉਹ ਦਿਲ 'ਚ ਕੁਛ ਨਹੀਂ ਰੱਖਦੇ, ਉਹ ਦਿਲ ਦੇ ਸਾਫ਼ ਹੁੰਦੇ ਨੇ ਜਿਹੜੇ ਇਦਾਂ ਦੇ ਲੋਕ ਹੁੰਦੇ ਨੇ, ਵੀ ਉਹ ਆਪਣੀ ਗੱਲ ਉਸੇ ਟਾਈਮ ਰੱਖ ਦਿੰਦੇ ਨੇ, ਆਪਦੇ ਮਨ ਵਿੱਚ ਨਹੀਂ ਕੋਈ ਗੱਲ ਰੱਖਦੇ। ਠੀਕ ਹੈ, ਪਰ ਇਦਾਂ ਦੇ ਲੋਕ ਜਿਹੜੇ ਹੁੰਦੇ ਆ, ਕਹਿੰਦੇ ਵੀ ਇਹਨਾਂ 'ਚ ਇੱਕ ਗੜਬੜ ਹੁੰਦੀ ਆ ਵੀ ਜਦੋਂ ਤੁਸੀਂ ਕੋਈ ਰਾਜ ਇਹਨਾਂ ਨੂੰ ਦੱਸੋਗੇ ਤਾਂ ਹੋ ਸਕਦਾ ਵੀ ਇਹ ਤੁਹਾਡੀ ਗੱਲ ਵੀ ਤੁਹਾਨੂੰ ਸਾਰਿਆਂ ਦੇ ਸਾਹਮਣੇ ਹੀ ਕਹਿ ਦੇਣ ਤੇ ਵੀ ਇਸ ਤਰੀਕੇ ਨਾਲ ਇਹ ਥੋੜਾ ਗੜਬੜ ਵੀ ਹੋ ਸਕਦਾ। ਤਾਂ ਤੀਸਰੀ ਫਿਰ ਜਿਹੜੀ ਮੂਰਤੀ ਸੀ, ਤੀਸਰੀ ਮੂਰਤੀ ਤੇ ਉਹਨਾਂ ਨੇ ਕੰਨ ਵਿੱਚ ਦੀ ਜਦੋਂ ਪਾਇਆ ਤਾਂ ਨਾ ਉਹ ਮੂੰਹ ਵਿੱਚ ਦੀ ਨਿਕਲਿਆ, ਨਾ ਉਹ ਕੰਨ ਵਿੱਚ ਦੀ ਨਿਕਲਿਆ, ਯਾਨੀ ਕਿ ਉਹ ਕਿਸੇ ਪਾਸੇ ਦੀ ਨਹੀਂ ਨਿਕਲਿਆ। ਤਾਂ ਫਿਰ ਰਾਜੇ ਨੇ ਪੁੱਛਿਆ ਇਸ ਦਾ ਕੀ ਮਤਲਬ ਹੈ? ਕਹਿੰਦਾ ਜੀ ਇਸ ਦਾ ਮਤਲਬ ਇਹ ਆ ਵੀ ਜਿਹੜੇ ਵੀ ਇਦਾਂ ਦੇ ਲੋਕਾਂ ਨੂੰ ਤੁਸੀਂ ਕੋਈ ਆਪਦਾ ਰਾਜ ਦੱਸੋਗੇ, ਆਪਦਾ ਕੋਈ ਭੇਤ ਦੱਸੋਗੇ, ਤਾਂ ਇਹ ਆਪਣੇ ਢਿੱਡ ਵਿੱਚ ਰੱਖ ਲੈਂਦੇ ਨੇ, ਤਾਂ ਇਹ ਕਿਸੇ ਨਾਲ ਹੋਰ ਨਾਲ ਸਾਂਝੀ ਨਹੀਂ ਕਰਦੇ ਤੁਹਾਡੀ ਗੱਲ। ਤੇ ਇਦਾਂ ਦੇ ਲੋਕ ਆਪਾਂ ਨੂੰ ਪਤਾ ਬਹੁਤ ਘੱਟ ਨੇ ਅੱਜ ਦੇ ਟਾਈਮ ਦੇ ਵਿੱਚ।
ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਫਿਰ ਰਾਜੇ ਨੂੰ ਪਤਾ ਚੱਲਿਆ ਵੀ ਇਹਨਾਂ 'ਚ ਫਰਕ ਹੀ ਆ। ਰਾਜੇ ਨੇ ਮਤਲਬ ਕਿ ਜਿਹੜੀਆਂ ਮੂਰਤੀਆਂ ਸੀ ਰਾਜੇ ਨੂੰ ਵਾਪਸ ਭੇਜੀਆਂ ਤੇ ਉਹਨੂੰ ਕਿਹਾ, ਕਹਿੰਦੇ ਵੀ ਆਹ ਫਰਕ ਹੈ। ਤੇ ਜਦੋਂ ਉਹ ਰਾਜੇ ਨੂੰ ਜਾ ਕੇ ਆਨਸਰ ਮਿਲਿਆ, ਜਵਾਬ ਮਿਲਿਆ, ਤਾਂ ਰਾਜੇ ਨੇ ਅੱਗੇ ਦੁਬਾਰਾ ਫੇਰ ਚਿੱਠੀ ਪਾਈ। ਉਹ ਕਹਿੰਦਾ ਵੀ ਜਿਹਨੇ ਵੀ ਇਹ ਜਵਾਬ ਦਿੱਤਾ ਵੀ ਮੇਰੀ ਨਾ ਇੱਕ ਨੌਜਵਾਨ ਬੇਟੀ ਹੈ, ਮੈਂ ਉਹਦਾ ਰਿਸ਼ਤਾ ਕਰਨਾ ਚਾਹੁੰਦਾ, ਤਾਂ ਵੀ ਉਸ ਲੜਕੇ ਨਾਲ ਜਿਹਨੇ ਵੀ ਜਵਾਬ ਦਿੱਤਾ ਵੀ ਮੈਂ ਉਹਦੇ ਨਾਲ ਬੇਟੀ ਦਾ ਰਿਸ਼ਤਾ ਕਰੂੰਗਾ। ਤਾਂ ਉਹ ਰਾਜਾ ਮੰਤਰੀਆਂ ਨਾਲ ਸਲਾਹ ਕਰਦਾ। ਮੰਤਰੀ ਕਹਿੰਦੇ ਵੀ ਇਹ ਤਾਂ ਕੱਪੜੇ ਵੀ ਮੈਲੇ ਮੂਲੇ ਜਿਹੇ ਪਾਉਂਦਾ, ਵੀ ਕੋਈ ਇੰਨਾ ਜ਼ਿਆਦਾ ਤਕੜਾ ਵੀ ਨਹੀਂ, ਫਿਰ ਇਹਦੇ ਨਾਲ ਕਿਸੇ ਰਾਜੇ ਦੀ ਕੁੜੀ ਦਾ ਵਿਆਹ ਕਿਵੇਂ ਹੋ ਸਕਦਾ? ਪਰ ਫਿਰ ਮੰਤਰੀਆਂ ਨੇ ਕਿਹਾ ਵੀ ਇਹਨੇ ਸਵਾਲ ਦਾ ਜਵਾਬ ਦਿੱਤਾ, ਪਰ ਇਹ ਇਹਦਾ ਹੱਕ ਬਣਦਾ ਤੇ ਇਹਦਾ ਵਿਆਹ ਹੋਣਾ ਚਾਹੀਦਾ। ਚਲੋ ਤਿਆਰੀਆਂ ਕਰਦੇ ਨੇ ਜੀ। ਤਿਆਰੀਆਂ ਕਰਦੇ ਕਰਦੇ ਰਾਜਾ ਰਾਜੇ ਦੇ ਮਨ ਦੇ ਵਿੱਚ ਇੱਕ ਸ਼ੰਕਾ ਸੀ। ਰਾਜੇ ਨੇ ਉਸ ਨੂੰ ਬੁਲਾਇਆ। ਰਾਜਾ ਕਹਿੰਦਾ ਵੀ ਦੇਖ ਵੀ ਏਦਾਂ ਕਰਕੇ ਵੀ ਉਹ ਰਾਜਾ ਤੇਰੇ ਨਾਲ ਆਪਣੀ ਬੇਟੀ ਦਾ ਵਿਆਹ ਕਰਨਾ ਚਾਹੁੰਦਾ, ਪਰ ਮੈਂ ਤੈਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਵੀ ਜਦੋਂ ਤੂੰ ਮੂਰਤੀਆਂ ਆਪਦੇ ਕਮਰੇ ਦੇ ਵਿੱਚ ਲੈ ਕੇ ਗਿਆ ਸੀ, ਉਸ ਟਾਈਮ ਤੂੰ ਇੱਕ ਘੰਟਾ ਘਰੇ ਗਿਆ ਸੀ, ਵੀ ਤੂੰ ਉਸ ਸਵਾਲ ਦਾ ਜਵਾਬ ਦਿੱਤਾ ਕਿਸ ਤਰੀਕੇ ਨਾਲ? ਉਹ ਦਿਲ ਦਾ ਸਾਫ਼ ਸੀ। ਉਹਨਾਂ ਨੂੰ ਕਹਿੰਦਾ ਚਲੋ ਜੀ ਮੇਰੇ ਨਾਲ ਚਲੋ। ਨਾਲ ਲੈ ਕੇ ਗਿਆ ਤੇ ਉਹ ਦਰਖਤ ਦੇ ਕੋਲ ਲਿਜਾ ਕੇ ਖੜਾ ਕਰਤਾ ਜਿੱਥੇ ਪੰਛੀ ਬੈਠੇ ਹੁੰਦੇ ਨੇ। ਕਹਿੰਦਾ ਜੀ ਮੈਂ ਉਸ ਦਿਨ ਉਹ ਸਵਾਲ ਦਾ ਜਵਾਬ ਇਹਨਾਂ ਨੂੰ ਆ ਕੇ ਪੁੱਛਿਆ ਤੇ ਇਹਨਾਂ ਨੇ ਹੀ ਮੈਨੂੰ ਉਸ ਸਵਾਲ ਦਾ ਜਵਾਬ ਦਿੱਤਾ। ਤੇ ਫਿਰ ਉਹਨਾਂ ਰਾਜੇ ਨੇ ਸੋਚਿਆ ਵੀ ਮੈਂ ਵੀ ਇਹਨਾਂ ਨਾਲ ਗੱਲ ਜ਼ਰੂਰ ਕਰਨੀ ਆ ਪੰਛੀਆਂ ਨਾਲ। ਰਾਜੇ ਨੇ ਉਹਨਾਂ ਨੂੰ ਪੁੱਛਿਆ, ਕਹਿੰਦਾ ਤੁਹਾਨੂੰ ਇਸ ਸਵਾਲ ਦਾ ਜਵਾਬ ਕਿਵੇਂ ਪਤਾ ਲੱਗਿਆ? ਤਾਂ ਉਹ ਮੋਰ ਕਹਿੰਦਾ ਵੀ ਸਾਨੂੰ ਇਸ ਸਵਾਲ ਦਾ ਜਵਾਬ ਇਸੇ ਤੋਂ ਹੀ ਪਤਾ ਲੱਗਿਆ। ਕਹਿੰਦੇ ਇਹ ਬਹੁਤ ਜ਼ਿਆਦਾ ਗਿਆਨ ਦੀਆਂ ਕਿਤਾਬਾਂ ਪੜ੍ਹਦਾ ਹੈ, ਬਹੁਤ ਹੀ ਜ਼ਿਆਦਾ ਇਹਨੂੰ ਗਿਆਨ ਹੈ, ਪਰ ਪ੍ਰੋਬਲਮ ਕਹਿੰਦੇ ਇਹ ਆ ਗਈ ਵੀ ਕਿਉਂਕਿ ਔਖਾ ਟਾਈਮ ਇਹ ਤੇ ਆਇਆ ਜਦੋਂ ਵੀ ਬਹੁਤ ਜ਼ਿਆਦਾ ਗਰੀਬੀ ਆਉਣ ਕਰਕੇ ਇਹਦੇ ਦਿਮਾਗ ਤੇ ਉਸ ਚੀਜ਼ ਨੇ ਅਸਰ ਕਰਨਾ ਸ਼ੁਰੂ ਕਰ ਦਿੱਤਾ ਵੀ ਜਿਹੜੇ ਲੋਕ ਇਹਨੂੰ ਸਤਿਕਾਰ ਦਿੰਦੇ ਸੀ ਉਹੀ ਲੋਕ ਇਹ ਤੋਂ ਮੂੰਹ ਵੱਟਣ ਲੱਗ ਗਏ ਸੀ, ਉਹੀ ਲੋਕ ਇਹਦਾ ਸਾਥ ਛੱਡਣ ਲੱਗ ਗਏ ਸੀ। ਕਹਿੰਦੇ ਉਸ ਕਰਕੇ ਇਹਨੂੰ ਘਰ ਦੇ ਹਾਲਾਤਾਂ ਕਰਕੇ ਵੀ ਥੋੜਾ ਜਿਹਾ ਦਿਮਾਗ ਜਿਹੜਾ ਉਹ ਦੋ ਸਾਈਡਾਂ 'ਚ ਵੰਡਿਆ ਗਿਆ, ਪਰ ਜਵਾਬ ਕਹਿੰਦੇ ਇਸੇ ਦੇ ਇਸੇ ਨੇ ਸਾਨੂੰ ਇਹ ਚੀਜ਼ਾਂ ਸਿਖਾਈਆਂ ਨੇ ਤੇ ਤਾਂ ਹੀ ਅਸੀਂ ਦੇ ਪਾਏ ਹਾਂ। ਚਲੋ ਰਾਜਾ ਵਾਪਸ ਆਉਂਦਾ, ਰਾਜਾ ਉਹਦੇ ਨਾਲ ਰਾਜੇ ਦੀ ਕੁੜੀ ਦਾ ਵਿਆਹ ਕਰਵਾ ਦਿੰਦਾ ਤੇ ਉਹਨੂੰ ਇੱਕ ਵਧੀਆ ਮਹਿਲ ਪਾ ਕੇ ਦਿੱਤਾ ਜਾਂਦਾ। ਹੁਣ ਇੱਥੇ ਇੱਕ ਚੀਜ਼ ਸਮਝਣ ਦੀ ਲੋੜ ਹੈ, ਇੱਕ ਤਾਂ ਉਹ ਚੰਗੇ ਕਰਮ ਕਰਦਾ ਸੀ, ਦੂਸਰਾ ਚੀਜ਼ ਉਹ ਪੰਛੀਆਂ ਨੂੰ ਹਰ ਰੋਜ਼ ਮੀਂਹ ਜਾਂਦਾ ਵਾ ਜਾਂਦਾ ਉਹ ਚੌਲ ਪਾਉਂਦਾ ਸੀ। ਠੀਕ ਹੈ ਜੀ। ਜਦੋਂ ਆਪਾਂ ਇਦਾਂ ਦੇ ਦਾਨ ਪੁੰਨ ਕਰਦੇ ਆ ਨਾ, ਦੇਖੋ ਜਿਹੜੇ ਪੰਛੀ ਹੁੰਦੇ ਆ, ਜਾਨਵਰ ਹੁੰਦੇ ਆ, ਇਹ ਵੀ ਗੁਰੂ ਸਾਹਿਬ ਦੇ ਹੀ ਦਾਤਾ ਨੇ, ਉਹਨਾਂ ਦੇ ਬੱਚੇ ਨੇ। ਠੀਕ ਹੈ। ਹਰ ਇੱਕ ਜਿਹੜਾ ਵੀ ਧਰਤੀ ਦੇ ਉੱਤੇ ਜਿੰਨੀਆਂ ਵੀ ਜੂਨਾਂ ਨੇ, ਜਿੰਨੇ ਵੀ ਲੋਕ ਨੇ, ਜਾਂ ਆਪਾਂ ਕਹਿੰਦੇ ਨੇ ਜਿੰਨੇ ਵੀ ਜੀਵ ਜੰਤੂ ਨੇ, ਹਰ ਇੱਕ ਪਰਮਾਤਮਾ ਦੇ ਬੱਚੇ ਨੇ। ਜਦੋਂ ਆਪਾਂ ਕਿਸੇ ਦਾ ਭਲਾ ਕਰਦੇ ਹਾਂ ਤਾਂ ਗੁਰੂ ਸਾਹਿਬ ਜ਼ਰੂਰ ਖੁਸ਼ ਹੁੰਦੇ ਨੇ ਵੀ ਮੇਰੇ ਬੱਚੇ ਦੀ ਇਹਨਾਂ ਨੇ ਤਕਲੀਫ ਦੂਰ ਕੀਤੀ। ਹਾਲਾਂਕਿ ਆਪਾਂ ਵੀ ਸਾਰੇ ਉਹਨਾਂ ਦੇ ਬੱਚੇ ਹੀ ਆ, ਪਰ ਫਿਰ ਉਹਨਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਆ। ਤੇ ਜਦੋਂ ਆਪਾਂ ਪੋਹ ਦੇ ਮਹੀਨੇ ਦੇ ਵਿੱਚ, ਕਿਉਂਕਿ ਪੋਹ ਦੇ ਮਹੀਨੇ ਦੇ ਵਿੱਚ ਆਪਾਂ ਨੂੰ ਪਤਾ ਵੀ ਅੱਜ ਦੇ ਟਾਈਮ ਖੇਤਾਂ ਦੇ ਵਿੱਚ ਦਾਣੇ ਇੰਨੇ ਨਹੀਂ ਹੁੰਦੇ, ਪੰਛੀਆਂ ਨੂੰ ਖਾਣ ਪੀਣ ਲਈ ਠੰਡ ਦਾ ਮੌਸਮ ਹੁੰਦਾ ਤੇ ਜਦੋਂ ਆਪਾਂ ਵੀ ਜਦੋਂ ਭੁੱਖੇ ਹੁੰਨੇ ਆਪਾਂ ਨੂੰ ਠੰਡ ਜ਼ਿਆਦਾ ਲੱਗਦੀ ਹੈ, ਲੇਕਿਨ ਜਦੋਂ ਪੇਟ ਭਰਿਆ ਹੁੰਦਾ ਫਿਰ ਆਪਾਂ ਨੂੰ ਠੰਡ ਵੀ ਘੱਟ ਲੱਗਦੀ ਆ। ਸੋ ਪੰਛੀਆਂ ਨੂੰ ਵੀ ਠੰਡ ਤਾਂ ਲੱਗਦੀ ਹੈ। ਜਦੋਂ ਆਪਾਂ ਉਹਨਾਂ ਨੂੰ ਚੌਲ ਪਾਉਂਦੇ ਆ ਤਾਂ ਉਹਨਾਂ ਦੀ ਵੀ ਠੰਡ ਮਿਟਦੀ ਆ, ਉਹਨਾਂ ਦਾ ਪੇਟ ਭਰਦਾ, ਉਹ ਅਸੀਸਾਂ ਦਿੰਦੇ ਨੇ ਉਸ ਟਾਈਮ ਦੇ ਵਿੱਚ, ਇੱਕ ਤਾਂ ਠੰਡ ਕਰਕੇ ਤੇ ਇੱਕ ਉਹਨਾਂ ਦੀ ਭੁੱਖ ਕਰਕੇ। ਤੇ ਚੌਲ ਪਾਉਣੇ ਕਿਸ ਤਰੀਕੇ ਨਾਲ ਆ? ਚੌਲਾਂ ਨੂੰ ਨਾ ਥੋੜਾ ਜਿਹਾ ਉਹਨਾਂ ਨੂੰ ਉਬਾਲ ਲਓ ਥੋੜਾ ਜਿਹਾ, ਜਾਂ ਕਿ ਉਹ ਪੱਕ ਜਾਣ ਚੰਗੀ ਤਰ੍ਹਾਂ, ਤਾਂ ਕਿ ਪੰਛੀਆਂ ਨੂੰ ਖਾਣ ਦੇ ਵਿੱਚ ਆਸਾਨੀ ਹੋਵੇ ਤੇ ਉਹਨਾਂ ਦੇ ਹਜ਼ਮ ਹੋ ਜਾਣ। ਤੇ ਉਸ ਤੋਂ ਬਾਅਦ ਪਾਣੀ ਅੱਡ ਕਰਕੇ ਫਿਰ ਤੁਸੀਂ ਉਹ ਚੌਲ ਜਿਹੜਾ ਛੱਤ ਦੇ ਉੱਤੇ ਪਾ ਦਿਓ। ਹੌਲੀ ਹੌਲੀ ਜਿਹੜੇ ਪੰਛੀ ਨੇ ਸ਼ੁਰੂ 'ਚ ਘੱਟ ਆਉਣਗੇ, ਪਰ ਹੌਲੀ ਹੌਲੀ ਆਉਣਾ ਜ਼ਿਆਦਾ ਸ਼ੁਰੂ ਕਰ ਦੇਣਗੇ ਤੇ ਫਿਰ ਜਦੋਂ ਛਕਣਗੇ ਤੇ ਤੁਹਾਨੂੰ ਅਸੀਸਾਂ ਵੀ ਦੇਣਗੇ। ਤੁਹਾਡੇ ਘਰ ਦੇ ਵਿੱਚ ਦੇਖੋ ਉਸ ਦੀ ਗਰੀਬੀ ਕਿਵੇਂ ਖਤਮ ਹੋ ਗਈ ਚੰਗੇ ਕਰਮ ਕਰਕੇ ਤੇ ਇੱਕ ਉਹ ਦਾਨ ਕਰਕੇ। ਜਿੱਥੇ ਉਹਨੂੰ ਮਤਲਬ ਕਿ ਇੰਨੀ ਜ਼ਿਆਦਾ ਗਰੀਬੀ ਸੀ ਕਿ ਲੋਕ ਉਹਨੂੰ ਬੁਲਾਉਣਾ ਪਸੰਦ ਨਹੀਂ ਕਰਦੇ ਸੀ, ਪਰ ਉਹਦੇ ਘਰ ਦੇ ਵਿੱਚ ਸੋਨੇ ਦਾ ਮੀਂਹ ਪੈਣਾ ਸ਼ੁਰੂ ਹੋ ਗਿਆ, ਕਿਉਂਕਿ ਹਰ ਰੋਜ਼ ਸੋਨੇ ਦੀਆਂ ਮੋਹਰਾਂ ਉਹਨੂੰ ਮਿਲਣ ਲੱਗ ਗਈਆਂ। ਸੋ ਇਸੇ ਤਰੀਕੇ ਦੇ ਨਾਲ ਸਾਡੀ ਵੀ ਜ਼ਿੰਦਗੀ ਬਦਲਦੀ ਹੈ, ਸਾਨੂੰ ਵੀ ਪਰਮਾਤਮਾ ਬਰਕਤ ਪਾਉਂਦੇ ਆ। ਬਰਕਤ ਕਿਸੇ ਵੀ ਤਰੀਕੇ ਨਾਲ ਹੋ ਸਕਦੀ ਹੈ, ਸਾਡੇ ਕਾਰੋਬਾਰ 'ਚ, ਸਾਡੀ ਗਰੀਬ ਧਨ ਦੇ ਵਿੱਚ, ਸਾਡੇ ਪਰਿਵਾਰ ਦੇ ਵਿੱਚ। ਸੋ ਬਰਕਤ ਪਰਮਾਤਮਾ ਜ਼ਰੂਰ ਪਾਉਂਦੇ ਨੇ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।